ਅੱਜ ਇਹਨਾਂ ਨੇ ਗੁੰਡਾ ਨਾਚ ਕੀਤਾ, ਸਰੇਆਮ ਮੇਰਾ ਨਾਮ ਉਡਾਤਾ ਕੋਮਲ ਖੰਨਾ, ਕਿਉਂਕਿ ਮੈਂ ਬੋਲਿਆ ਸੀ ਮੇਰਾ ਬੱਚਾ ਜਿਹਦਾ ਮੇਰਾ ਸਰਟੀਫਿਕੇਟ ਲੱਗਿਆ ਹੋਇਆ ਉਹਦਾ ਪਾਸ ਕਰਤਾ, ਸਰੇਆਮ ਧੱਕੇਸ਼ਾਹੀ ਹੈ। ਹੁਣ ਅੰਦਰ ਪੰਜ ਮੈਂਬਰੀ ਕਮੇਟੀ ਆਪਣੇ ਆਪ ਹੀ ਆਵਾਜ਼ਾਂ ਮਾਰੀ ਜਾਂਦੇ ਆ, ਆਪਣੇ ਚਹੇਤਿਆਂ ਨੂੰ ਦੇਈ ਜਾ ਰਹੇ ਆ, ਸਰੇਆਮ ਧੱਕੇਸ਼ਾਹੀ ਹੈ।
ਹਜੇ ਤੱਕ ਸਰ ਤੁਹਾਡਾ ਕੁਝ ਵੀ ਸੌਰਟ ਆਊਟ ਨਹੀਂ ਹੋਇਆ?
ਛੋਟਾ ਸਰੇਆਮ ਨਾਮ ਉਡਾਤਾ। ਇੱਕ ਪਰਿਵਾਰ ਦੇ ਚਾਰ ਚਾਰ ਬੰਦਿਆਂ ਨੂੰ ਦੇ ਰਹੇ ਆ, ਜਿਹੜੇ ਬੰਦਿਆਂ ਦਾ ਕੋਈ ਲੈਣਾ ਦੇਣਾ ਨਹੀਂ। 100-100 ਫਾਈਲਾਂ ਭਰ ਰਹੇ ਆ ਤੇ ਜਿਹੜੇ ਪਟਾਕੇ ਦੇ ਕੰਮ ਕਰ ਰਹੇ ਆ ਉਹਨਾਂ ਨੂੰ ਉਡਾ ਰਹੇ ਆ। ਕਿਉਂ?
ਚੰਦ ਪੰਜ ਪੰਜ ਬੰਦੇ, 10-10 ਬੰਦੇ ਅੰਦਰ ਬੁਲਾ ਕੇ ਇਹ ਡਰਾਅ ਕੱਢਦੇ ਪਏ ਆ ਤੇ ਇਹਦੇ 'ਚ ਝੋਲ ਹੀ ਆ ਫਿਰ। ਬਿਲਕੁਲ ਪਹਿਲਾਂ ਬੁੱਕ ਕਰਾਣੇ ਪੈਂਦੇ ਜੀ ਪਟਾਕੇ ਤਾਂ, ਤਕਰੀਬਨ 5-6 ਮਹੀਨੇ ਪਹਿਲਾਂ ਬੁੱਕ ਕਰਾਣੇ ਪੈਂਦੇ ਆ ਤੇ ਸਾਰਿਆਂ ਦੇ ਨੁਕਸਾਨ ਹੁੰਦਾ ਨਾ ਜਦੋਂ ਆਪਾਂ ਕਿਸੇ ਦਾ ਡਰਾਅ ਨਿਕਲਦਾ, ਕਿਸੇ ਦਾ ਨਿਕਲ ਗਿਆ, ਪਾਰਦਰਸ਼ਤਾ ਨਾਲ ਮੇਰਾ ਨਹੀਂ ਨਿਕਲੇ, ਇੱਕ ਮਨ ਨੂੰ ਤਸੱਲੀ ਹੁੰਦੀ ਹੈ। ਤੇ ਜਦੋਂ ਅਸੀਂ ਅੰਦਰ ਕੀ ਹੋ ਰਿਹਾ ਸਾਨੂੰ ਕੀ ਪਤਾ, ਅੰਦਰ ਪੰਜ ਬੰਦੇ ਗਏ ਆ, ਕਿਹਦੇ ਬੰਦੇ ਗਏ ਆ, ਸਾਡੇ ਬੰਦੇ ਤਾਂ ਸਾਰੇ ਬਾਹਰ ਆ। ਜੇ ਅਸੀਂ 20 ਫਾਈਲਾਂ ਲਾਈਆਂ, ਪੰਜ ਫਾਈਲਾਂ ਲਾਈਆਂ, ਹੁਣ ਇਹਨਾਂ ਦਾ ਪਹਿਲਾਂ ਨਾਮ ਆ ਗਿਆ, ਮੁੜ ਕੇ ਇਹਨਾਂ ਦਾ ਨਾਂ ਕੱਟਤਾ, ਕਿਉਂ ਲਟਕਾਇਆ ਜਾ ਰਿਹਾ ਬਾਰ-ਬਾਰ? ਪਰਸੋਂ ਜੇ ਫਾਈਲਾਂ ਕੱਢਦੇ ਸੀ, ਪਰਸੋਂ ਓਕੇ ਕਰ ਦਿੰਦੇ।
ਤੁਹਾਡਾ ਡਰਾਅ ਨਿਕਲਿਆ, ਕਿੱਦਾਂ ਲੱਗ ਰਿਹਾ?
ਬਹੁਤ ਹੀ ਚੰਗਾ ਲੱਗਦਾ ਪਿਆ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਜੀ।
ਕਰਨਾ ਨਹੀਂ ਹੈ। ਕਾਫੀ ਸਟਰਗਲ ਕੀਤਾ।
ਬਹੁਤ ਜ਼ਿਆਦਾ ਸਟਰਗਲ ਕੀਤਾ ਮੈਡਮ, 3 ਦਿਨ ਹੋ ਗਏ। ਸਾਨੂੰ ਪਤਾ ਕਿ ਕਿਵੇਂ ਸਾਨੂੰ ਇੱਥੇ ਟਾਈਮ ਪਾਸ ਹੋਇਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਖੜੇ ਰਹਿੰਦੇ ਸੀ ਆਪਾਂ।
ਵੇਲੇ ਖੜੇ ਆ ਕਚਹਿਰੀ ਦੇ ਅੰਦਰ, ਜਿੱਥੇ ਕਿ ਡਰਾਅ ਨਿਕਲਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਪਟਾਕਾ ਵਪਾਰੀ ਨੇ ਉਹ ਜੋ ਡਰਾਅ ਲੈਣ ਦੇ ਲਈ, ਜੋ ਪਰਮਿਸ਼ਨ ਲੈਣ ਦੇ ਲਈ ਕਿ ਅਸੀਂ ਪਟਾਕੇ ਵੇਚ ਸਕਦੇ ਹਾਂ, ਉਸ ਲਈ ਇੱਥੇ ਜੋ ਹੈ ਪਹੁੰਚਿਆ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਪੂਰੇ ਲੁਧਿਆਣਾ ਡਿਸਟ੍ਰਿਕਟ ਦੇ ਅੰਦਰ ਜੋ ਹੈ 60 ਜਾਣਿਆਂ ਨੂੰ ਜੋ ਪਰਮਿਸ਼ਨ ਦਿੱਤੀ ਜਾਵੇਗੀ, 60 ਦੁਕਾਨਾਂ ਲੱਗਣਗੀਆਂ। ਉੱਥੇ ਹੀ ਜੋ ਤੁਹਾਨੂੰ ਦੱਸ ਦਈਏ ਕਿ ਟੋਟਲ ਜੋ ਹੈ 1500 ਦੇ ਕਰੀਬ ਫਾਈਲਾਂ ਹੋਈਆਂ ਸੀਗੀਆਂ। 60 ਜਾਣਿਆਂ ਨੂੰ ਜੋ ਡਰਾਅ ਦਿੱਤੇ ਜਾਣਗੇ ਤਾਂ ਕਿ ਜੋ ਹੈ ਉਹ ਪਟਾਕੇ ਲਗਾ ਸਕਣ। ਤੇ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਡਰਾਅ ਨਿਕਲ ਰਹੇ ਨੇ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਪਰ ਜਿਨ੍ਹਾਂ ਦਾ ਨਹੀਂ ਨਿਕਲਿਆ ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਧੱਕਾ ਹੋਇਆ ਹੈ। ਉਸੇ ਦੇ ਨਾਲ ਹੀ ਗੱਲਬਾਤ ਕਰਦੇ ਹੋਏ ਜਾਣਾਂਗੇ। ਸਰ, ਤੁਹਾਡਾ ਡਰਾਅ ਨਿਕਲਿਆ?
ਮੇਰੇ ਐਕਚੁਅਲ ਚ ਹਜੇ ਸਾਡੀ ਵਾਰੀ ਆਣੀ ਆ ਵੱਡੀ ਮੰਡੀ ਦੀ, ਪਰ ਪਰਸੋਂ ਦਾ ਟਾਈਮ ਪਿਆ ਹੋਇਆ ਸੀ ਤੇ ਪਰਸੋਂ ਤੋਂ ਲੈ ਕੇ ਪਹਿਲਾਂ ਪ੍ਰਸ਼ਾਸਨ ਨੇ ਰਾਤ ਵੀ ਖੜਾਈ ਰੱਖਿਆ, ਹੁਣ ਵੀ ਸਵੇਰ ਦਾ ਖੜਾਇਆ ਹੋਇਆ ਤੇ ਪ੍ਰਸ਼ਾਸਨ ਦੇ ਪ੍ਰਬੰਧ ਦੇਖ ਲਓ। ਤੇ ਮੈਂ ਪਹਿਲੀ ਸਰਕਾਰ 'ਚ ਡਰਾਅ ਦੇਖਿਆ ਵੀ ਜਿਹੜਾ 500 ਦੀ ਫਾਈਲ ਸੀ ਅੱਜ 45 4500 ਦੀ ਵਿਕੀ ਆ। ਤੇ ਅੱਜ ਲੋਕ ਇੱਥੇ ਖੜਨ ਨੂੰ ਮਜਬੂਰ ਆ ਵੀ ਅੱਗੇ ਵੀ ਹਰ ਸਾਲ ਡਰਾਅ ਨਿਕਲਦੇ ਆ, ਸਾਰੇ ਬੈਠਦੇ ਆ, ਸਾਰਿਆਂ ਸਾਹਮਣੇ ਨਿਕਲਦੇ ਆ ਤੇ ਅੱਜ ਚੰਦ ਪੰਜ ਪੰਜ ਬੰਦੇ, 10-10 ਬੰਦੇ ਅੰਦਰ ਬੁਲਾ ਕੇ ਇਹ ਡਰਾਅ ਕੱਢਦੇ ਪਏ ਆ ਤੇ ਇਹਦੇ 'ਚ ਝੋਲ ਹੀ ਆ ਫਿਰ।
ਸਰ, ਤੁਸੀਂ ਜਿਵੇਂ ਦੇਖਿਆ ਜਾਂਦਾ ਕਾਫੀ ਜੋ ਪਟਾਕਾ ਵਪਾਰੀ ਹੁੰਦੇ ਆ ਪਟਾਕੇ ਪਹਿਲੇ ਖਰੀਦ ਕੇ ਰੱਖ ਲੈਂਦੇ ਆ, ਤੁਸੀਂ ਵੀ ਇਦਾਂ ਲਿੱਤੇ?
ਬਿਲਕੁਲ ਪਹਿਲਾਂ ਬੁੱਕ ਕਰਾਣੇ ਪੈਂਦੇ ਜੀ ਪਟਾਕੇ ਤਾਂ, ਤਕਰੀਬਨ 5-6 ਮਹੀਨੇ ਪਹਿਲਾਂ ਬੁੱਕ ਕਰਾਣੇ ਪੈਂਦੇ ਆ ਤੇ ਸਾਰਿਆਂ ਦੇ ਨੁਕਸਾਨ ਹੁੰਦਾ ਨਾ ਜਦੋਂ ਆਪਾਂ ਕਿਸੇ ਦਾ ਡਰਾਅ ਨਿਕਲਦਾ, ਕਿਸੇ ਦਾ ਨਿਕਲ ਗਿਆ, ਪਾਰਦਰਸ਼ਤਾ ਨਾਲ ਮੇਰਾ ਨਹੀਂ ਨਿਕਲੇ, ਇੱਕ ਮਨ ਨੂੰ ਤਸੱਲੀ ਹੁੰਦੀ ਹੈ। ਤੇ ਜਦੋਂ ਅਸੀਂ ਅੰਦਰ ਕੀ ਹੋ ਰਿਹਾ ਸਾਨੂੰ ਕੀ ਪਤਾ, ਅੰਦਰ ਪੰਜ ਬੰਦੇ ਗਏ ਆ, ਕਿਹਦੇ ਬੰਦੇ ਗਏ ਆ, ਸਾਡੇ ਬੰਦੇ ਤਾਂ ਸਾਰੇ ਬਾਹਰ ਆ।
ਜੇ ਅਸੀਂ 20 ਫਾਈਲਾਂ ਲਾਈਆਂ, 5 ਫਾਈਲਾਂ ਲਾਈਆਂ, ਹੁਣ ਇਹਨਾਂ ਦਾ ਪਹਿਲਾਂ ਨਾਮ ਆ ਗਿਆ, ਮੁੜ ਕੇ ਇਹਨਾਂ ਦਾ ਨਾਂ ਕੱਟਤਾ। ਕਿਉਂ ਲਟਕਾਇਆ ਜਾ ਰਿਹਾ ਬਾਰ-ਬਾਰ? ਪਰਸੋਂ ਜੇ ਫਾਈਲਾਂ ਕੱਢਦੇ ਸੀ, ਪਰਸੋਂ ਓਕੇ ਕਰ ਦਿੰਦੇ। ਪਰਸੋਂ ਤੋਂ ਕੱਲ ਰਾਤ ਦਾ ਟਾਈਮ ਦਿੱਤਾ, ਕੱਲ ਰਾਤ ਤੋਂ ਹੁਣ ਦਾ ਟਾਈਮ ਦਿੱਤਾ, ਤੇ ਜਿਹਦੇ ਨਾਮ ਆਏ ਸੀ ਕਿਸੇ ਦੇ ਕੱਟ ਤੇ, ਕਿਸੇ ਦੇ ਲਾ ਤੇ।
ਮੈਡਮ, ਮੇਰਾ ਨਾਮ ਕੋਮਲ ਖੰਨਾ ਹੈ। ਮੈਂ 1990 ਤੋਂ ਪਟਾਕਾ ਲਾਈਨ ਦੇ ਵਿੱਚ ਪਿਆ ਹੋਇਆ। ਇਹ ਪਟਾਕਾ ਯੂਨੀਅਨ ਦਾ ਪ੍ਰਧਾਨ ਵੀ ਰਿਹਾ। ਬੜੀ ਹੈਰਾਨੀ ਦੀ ਗੱਲ ਹੈ, ਕਈ ਸਰਕਾਰਾਂ ਆਈਆਂ ਤੇ ਕਈ ਚਲੇ ਗਈਆਂ। ਮੈਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦਾ, ਸਾਡੀਆਂ ਵੀ ਸਰਕਾਰਾਂ ਆਈਆਂ, ਪਰ 2010 ਤੋਂ ਕਮਿਸ਼ਨਰ ਸਿਸਟਮ ਸੀ। ਅੱਜ 2025 ਹੋ ਗਿਆ, ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਇੱਕ ਤਾਂ ਹਰ ਕਿਸੇ ਦੇ ਕੋਲੋਂ 1000 ਰੁਪਏ ਦੀ ਜਗ੍ਹਾ 5000 ਰੁਪਈਆ ਇਹਨਾਂ ਨੇ ਲਿਆ ਹੈ। 5000 ਵਿੱਚ ਪੁਲਿਸ ਵੈਰੀਫਿਕੇਸ਼ਨ, ਹਰ ਚੀਜ਼ ਦੀ ਪ੍ਰਾਪਤੀ ਕਰਕੇ 5-5 ਸਾਲ ਦੇ ਸਰਟੀਫਿਕੇਟ ਲਾਏ ਗਏ ਨੇ। ਉਸ ਤੋਂ ਬਾਅਦ ਇਹਨਾਂ ਨੇ ਸਾਡੀ ਪਰਸੋਂ ਇਹ ਦਾਣਾ ਮੰਡੀ ਦੀਆਂ 886 ਫਾਈਲਾਂ ਸੀ, 40 ਦੁਕਾਨਾਂ ਸੀ, ਇਹਨਾਂ ਨੇ 600 ਤੋਂ ਉੱਤੇ ਫਾਈਲਾਂ ਉਡਾਤੀਆਂ। ਅਸੀਂ ਇੱਥੇ ਧਰਨੇ ਲਾਏ, ਅਸੀਂ ਬੋਲੇ, ਬੋਲਣ ਤੋਂ ਬਾਅਦ ਅੱਜ ਇਹਨਾਂ ਨੇ ਗੁੰਡਾ ਨਾਚ ਕੀਤਾ, ਸਰੇਆਮ ਮੇਰਾ ਨਾਮ ਉਡਾਤਾ ਕੋਮਲ ਖੰਨਾ, ਕਿਉਂਕਿ ਮੈਂ ਬੋਲਿਆ ਸੀ ਮੇਰਾ ਬੱਚਾ ਜਿਹਦਾ ਮੇਰਾ ਸਰਟੀਫਿਕੇਟ ਲੱਗਿਆ ਹੋਇਆ ਉਹਦਾ ਪਾਸ ਕਰਤਾ, ਸਰੇਆਮ ਧੱਕੇਸ਼ਾਹੀ ਹੈ। ਦੂਜਾ, ਇੰਨੀ ਵੱਡੀ ਗੁੰਡਾਗਰਦੀ ਹੈ, ਅੱਗੇ ਕਮਿਸ਼ਨਰ, ਡੀਸੀ ਤੇ ਸਾਰਾ ਮੀਡੀਆ ਉਹਦੇ ਸਾਹਮਣੇ ਨਿਕਲਦੀਆਂ ਸੀ। ਹੁਣ ਅੰਦਰ ਪੰਜ ਮੈਂਬਰੀ ਕਮੇਟੀ ਆਪਣੇ ਆਪ ਹੀ ਆਵਾਜ਼ਾਂ ਮਾਰੀ ਜਾਂਦੇ ਆ, ਆਪਣੇ ਚਹੇਤਿਆਂ ਨੂੰ ਦੇਈ ਜਾ ਰਹੇ ਆ। ਸਰੇਆਮ ਧੱਕੇਸ਼ਾਹੀ ਹੈ।
ਹਜੇ ਤੱਕ ਸਰ ਤੁਹਾਡਾ ਕੁਝ ਵੀ ਸੌਰਟ ਆਊਟ ਨਹੀਂ ਹੋਇਆ?
ਛੋਟਾ ਸਰੇਆਮ ਨਾਮ ਉਡਾਤਾ। ਇੱਕ ਪਰਿਵਾਰ ਦੇ ਚਾਰ ਚਾਰ ਬੰਦਿਆਂ ਨੂੰ ਦੇ ਰਹੇ ਆ, ਜਿਹੜੇ ਬੰਦਿਆਂ ਦਾ ਕੋਈ ਲੈਣਾ ਦੇਣਾ ਨਹੀਂ। 100-100 ਫਾਈਲਾਂ ਭਰ ਰਹੇ ਆ ਤੇ ਜਿਹੜੇ ਪਟਾਕੇ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਉਡਾ ਰਹੇ ਆ। ਕਿਉਂ? ਤੇ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਸਰੇਆਮ ਅੰਦਰ ਆਵਾਜ਼ਾਂ ਮਾਰ ਮਾਰ ਕੇ ਦੇ ਰਹੇ ਆ। ਇੰਨੀ ਗੁੰਡਾਗਰਦੀ ਕਦੀ ਨਹੀਂ ਦੇਖੀ।
ਨੰਬਰ ਆ ਗਈ ਓਏ।
ਆ ਗਈ।
ਸਾਨੂੰ ਇੱਕ ਦੀ ਖੁਸ਼ ਚਾਰ ਲਈ ਖੁਸ਼ੀ ਪੰਜ ਹੋ ਗਿਆ। ਹਾਂਜੀ, ਬੱਤੀ ਬੱਤੀ ਆ ਗਈ।
ਆ ਗਈ।
Thank you Bhai, thank you.
Sir, sir,
ਇੱਕ
ਕੋਈ ਗੱਲ ਨਹੀਂ, ਭਰਾ ਦੀ ਆ ਗਈ ਸਾਡੇ।
ਹਾਂਜੀ, thank you ਭਾਜੀ, thank you.
ਔਰ
ਸਰ, ਤੁਹਾਡਾ ਡਰਾਅ ਨਿਕਲਿਆ, ਕਿੱਦਾਂ ਲੱਗ ਰਿਹਾ?
ਬਹੁਤ ਹੀ ਚੰਗਾ ਲੱਗਦਾ ਪਿਆ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਜੀ।
ਕਰਨਾ ਨਹੀਂ ਹੈ। ਕਾਫੀ ਸਟਰਗਲ ਕੀਤਾ।
ਬਹੁਤ ਜ਼ਿਆਦਾ ਸਟਰਗਲ ਕੀਤਾ ਮੈਡਮ, 3 ਦਿਨ ਹੋ ਗਏ। ਸਾਨੂੰ ਪਤਾ ਕਿ ਕਿਵੇਂ ਸਾਨੂੰ ਇੱਥੇ ਟਾਈਮ ਪਾਸ ਹੋਇਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਖੜੇ ਰਹਿੰਦੇ ਸੀ ਆਪਾਂ। ਬਹੁਤ ਖੁਸ਼ੀ ਹੈ ਕਿ ਸਰਕਾਰ ਨੇ ਸਾਡੀ ਸੁਣੀ ਹੈ ਜੀ।
ਟੋਟਲ ਕਿੰਨੇ ਨਿਕਲੇ ਆ ਸਰ?
32 ਸੈਕਟਰ 9 ਡਰਾ ਨਿਕਲਿਆ ਜੀ।
ਅੱਛਾ, ਤੇ ਪੂਰੇ ਲੁਧਿਆਣੇ ਦੀ ਗੱਲ ਕਰੀਏ ਜੀ?
ਲੁਧਿਆਣੇ ਮੈਡਮ 15 ਮਿੰਟ ਤੱਕ ਕਲੀਅਰ ਹੋ ਗਿਆ ਤੇ ਇੱਕ ਦੋ ਡਰਾ ਹੋਰ ਚੱਲਦੇ ਪਏ ਨੇ ਅੰਦਰ।
ਅੱਛਾ ਜੀ, ਤੁਹਾਨੂੰ ਖੁਸ਼ੀ ਹੈ?
ਹਾਂਜੀ। ਬਹੁਤ ਖੁਸ਼ੀ ਹੈ ਮੈਮ, ਬਹੁਤ ਖੁਸ਼ੀ ਹੈ ਜੀ।
ਤੇ ਪਹਿਲੇ ਕਿੰਨੇ ਦਾ ਮਾਲ ਖਰੀਦ ਕੇ ਰੱਖ ਲਿਆ ਸੀ?
ਮੈਡਮ, ਇਹ ਕੋਈ ਹੁਣ ਪਰਚੇਸਿੰਗ ਕਰਾਂਗੇ ਜੀ। ਹੁਣ ਪਰਚੇਸਿੰਗ ਕਰਾਂਗੇ ਮੈਮ।
ਪਹਿਲੇ ਲੋਕ ਹੁੰਦੇ ਆ ਕਿ ਪਹਿਲੇ ਜੋ ਹੈ ਖਰੀਦ ਕੇ ਰੱਖ ਲੈਂਦੇ ਆ ਜਿੰਨੇ ਵੀ।
ਮੈਡਮ, ਸਿਰਫ ਗੱਲਾਂ ਨੇ ਜੀ, ਕਹਿਣ ਦੀਆਂ ਗੱਲਾਂ, ਜਿਹਦਾ ਡਰਾ ਨਿਕਲਦਾ ਉਹੀ ਪਰਚੇਸਿੰਗ ਕਰਦਾ ਹੈ। ਬਿਲਕੁਲ ਜੀ।
ਖੁਸ਼ ਹੋ ਹੁਣ?
ਬਹੁਤ ਖੁਸ਼ ma'am, thank you, thank you.
ਤੇ ਅੱਜ ਸਾਡੇ ਕੋਲ ਟੋਟਲ 1526 ਫਾਰਮ ਆਏ ਸੀ, ਜਿਹਦੇ ਚੋਂ 1376 ਫਾਰਮ ਅੱਜ ਪਾਰਟਿਸਿਪੇਟ ਹੋਏ ਡਰਾਅ 'ਚ। ਤੇ ਡਰਾਅ ਅੱਜ ਇੱਕ ਲੱਕੀ ਡਰਾਅ ਦੇ ਤਹਿਤ ਅੱਜ ਕੱਢਿਆ ਗਿਆ, ਜਿਹਦੇ 'ਚ ਪਬਲਿਕ ਦੇ ਸਾਹਮਣੇ ਪਰਚੀਆਂ ਬਣਾਈਆਂ ਗਈਆਂ, ਉਹਨਾਂ ਦੇ ਸਾਹਮਣੇ ਉਹ ਬਾਕਸ 'ਚ ਪਾ ਕੇ ਪਬਲਿਕ ਵੱਲੋਂ ਹੀ ਉਹ ਡਰਾਅ ਕੱਢਿਆ ਗਿਆ turn by turn. So total ਆਪਣੀ 64 ਸ਼ਾਪ ਸੀਗੀਆਂ, ਜੋ ਕਿ ਅੱਜ ਸਾਰੀ ਸ਼ਾਪਸ ਅੱਜ ਜੇ ਵੀ ਸਾਰੇ ਐਪਲੀਕੇਸ਼ਨ ਸੀਗੀਆਂ, ਉਹ ਸਾਰਿਆਂ ਨੂੰ ਅਲਾਟ ਕੀਤੀਆਂ ਜਾ ਚੁੱਕੀਆਂ।
ਸਰ, ਜਿਵੇਂ ਪਹਿਲਾਂ ਬਹੁਤ ਦੁਕਾਨਦਾਰਾਂ ਨੇ ਪਾਇਆ ਸੀ, ਉਹ ਸਾਰੇ ਉੱਪਰ ਸਹਿਮਤੀ ਜਤਾ
ਜੀ ਹਾਂਜੀ, ਸਹਿਮਤੀ ਹੈ ਜੀ, ਉਹ ਸਾਰੇ ਹੁਣ ਸੈਟੀਸਫਾਈਡ ਨੇ।
ਕੀ ਕੀ ਸਰ ਨਾਲ ਹਦਾਇਤਾਂ ਦਿੱਤੀਆਂ ਗਈਆਂ ਨੇ? ਜਿਵੇਂ ਦੇਖਿਆ ਜਾਂਦਾ ਹੁੰਦਾ, ਜਿਹੜੇ ਇੱਕ ਮਾਰਕੀਟ 'ਚ 10 ਦੁਕਾਨਾਂ ਨੇ, ਉਹ 10 ਦੀਆਂ 20 ਕਨਵਰਟ ਕਰ ਦਿੱਤੀਆਂ ਜਾਂਦੀਆਂ ਨੇ।
ਜੀ ਨਹੀਂ, ਆਪਣਾ ਕੋਈ ਇੱਦਾਂ ਦਾ ਕੁਛ ਨਹੀਂ ਹੋਊਗਾ। 64 ਸ਼ਾਪਸ ਹੈਗੀਆਂ, 64 ਸ਼ਾਪਸ ਹੀ ਉੱਥੇ ਸੈਟਅਪ ਕੀਤੀਆਂ ਜਾਣਗੀਆਂ। ਆਪਣਾ ਜਿਹੜੇ ਉਹਨਾਂ ਨੇ DC office ਜਾਂ GST department ਦੀ ਕੰਪਲਾਇੰਸ ਹੈਗੀ, ਉਹ ਕਰਾ ਲੈਣ ਅਤੇ ਪੁਲਿਸ ਵੱਲੋਂ ਜੋ ਸੇਫਟੀ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਹਨ, ਕਾਈਂਡਲੀ ਉਹਨੂੰ ਫੋਲੋ ਕਰਨ।
ਤਾਂ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਸਰ ਇਹ ਦੁਕਾਨਾਂ ਲਗਾ ਸਕਣਗੇ?
ਜੀ, ਇਹ ਟਿਲ ਦੀਵਾਲੀ ਹੈਗੀ ਜੀ, ਟਿਲ ਦੀਵਾਲੀ ਸ਼ਾਪ ਸੇ ਲਗਾ ਸਕਦੇ।
ਸਰ, ਜਿਹੜੇ ਅੱਗੇ ਵੇਚਦੇ ਨੇ, ਜਿਵੇਂ ਹੁਣ ਬਾਹਰ ਵੀ ਕਈ ਦੇਖ ਰਹੇ ਸੀਗੇ ਕਿ ਜਿਨ੍ਹਾਂ ਨੂੰ ਡਰਾਅ ਮਿਲ ਚੁੱਕੇ ਨੇ, ਉਹ ਅੱਗੇ ਪਹਿਲੇ ਹੀ ਡੀਲ ਕਰ ਰਹੇ ਨੇ ਕਿ ਅੱਗੇ ਤੁਹਾਨੂੰ
ਆਪਣਾ ਜੀ ਫਿਲਹਾਲ ਇੱਦਾਂ ਦੇ ਇਹ ਸਾਡੇ ਸਾਹਮਣੇ ਨਹੀਂ ਆਈ ਇਹ। ਆਪਣੇ ਜੇ ਇੱਦਾਂ ਦੀ ਕੋਈ ਮੈਟਰ ਸਾਹਮਣੇ ਆਊਗਾ ਤਾਂ ਉਹ ਅਸੀਂ ਕੰਸੀਡਰ ਕਰ ਲਾਂਗੇ।
ਸਰ, ਉਹ ਦੁਕਾਨ ਕੈਂਸਲ ਕੀਤੀ ਜਾਊਗੀ ਔਰ ਡਰਾ ਕੈਂਸਲ ਕੀਤਾ ਜਾਊਗਾ ਉਸ ਦਾ, ਜੇਕਰ ਕੋਈ ਆਪਣੀ ਦੁਕਾਨ ਨਹੀਂ ਬਣਾ
ਜੀ, ਜੋ ਇਹਦੇ ਅੱਜ ਬਣਨ ਆਪਣਾ ਜੋ ਇਹਦੇ 'ਚ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰਾਂਗੇ।
ਸਰ, ਪਾਰਦਰਸ਼ਤਾ ਦੇ
ਹਾਂਜੀ, 6 ਹੈ ਜੀ ਸਾਈਟਸ ਐਂਡ 64 ਸ਼ਾਪਸ ਨੇ ਟੋਟਲ।
ਟੋਟਲ ਕਿੰਨੀਆਂ ਸਾਈਟ?
ਉਹ ਤਾਂ ਜੀ ਗੋਡਾਊਨ, ਉਹ ਤਾਂ ਜੇ ਉਹ ਮਨਜ਼ੂਰਸ਼ੁਦਾ ਹੈ ਤਾਂ ਉਹ ਕਰ ਸਕਦੇ ਹੈ। ਜੇ ਉਹ ਬਿਨਾਂ ਮਨਜ਼ੂਰੀ ਉੱਥੇ ਕੋਈ ਪਟਾਕੇ ਸਟੋਰ ਕਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ। ਉਹ ਇੱਕ ਆਪਣਾ ਇੱਕ ਡਿਟੇਲਡ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ ਜੀ, ਉਹ ਅਸੀਂ ਕਰਕੇ ਉਹ ਸਾਰਿਆਂ ਨਾਲ ਸ਼ੇਅਰ ਕਰ ਲਾਂਗੇ ਜੀ। ਜਦ ਕੰਪਲੇਂਟ ਮਿਲੂਗੀ ਸਾਨੂੰ ਤਾਂ ਅਸੀਂ ਉਹਦਾ ਤੁਹਾਨੂੰ ਬਰੀਫ ਕਰ ਦਾਂਗੇ। ਫਿਲਹਾਲ ਸਾਡੇ ਸਾਹਮਣੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ।
ਸਰ, ਦਾਣਾ ਮੰਡੀ ਦੇ ਵਿੱਚ ਜਿਹੜੀ ਘੱਟੋ ਘੱਟ
ਜੀ, ਜੋ ਵੀ ਇਹ ਸਾਈਟਸ ਹੈ, ਇਹ ਪਾਸ ਹੋ ਕੇ ਹੀ ਇਹ ਪਾਸ ਕੀਤੀਆਂ ਜਾ ਚੁੱਕੀਆਂ, ਉਹ ਸਾਰੀ ਗਾਈਡਲਾਈਨਸ ਫੋਲੋ ਕਰਦੇ ਆ। ਜੇ ਕਿਸੇ ਸਾਈਟ 'ਚ ਕੋਈ ਇਸ਼ੂ ਆਉਂਦਾ, ਉਹ ਚੈੱਕ ਕਰਾਇਆ ਜਾਊਗਾ।
ਸਰ, ਕੱਲ੍ਹ ਨੂੰ ਕੋਈ ਹੱਬੀ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਜੇ ਅਗਰ ਦਾਣਾ ਮੰਡੀ 'ਚ ਕੋਈ ਹੱਬੀ ਹੁੰਦੀ ਹੈ, ਕਿਉਂਕਿ ਪੈਟਰੋਲ ਪੰਪ ਬਿਲਕੁਲ ਨਾਲ ਹੈ ਸਰ, ਕੁਝ ਵੀ ਹੋ ਸਕਦਾ।
ਕੀ ਹੋਊਗਾ ਜੀ? ਜੇ ਹਜੇ ਫਿਲਹਾਲ ਉੱਥੇ ਕੁਛ ਨਹੀਂ ਹੋਇਆ। ਜਦ ਉੱਥੇ ਕੁਛ ਹੋਊਗਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਅਸੀਂ ਪਹਿਲਾਂ ਹੀ ਅਸੀਂ ਨੈਗੇਟਿਵ ਨਾ ਅਸੀਂ ਕਰੀਏ ਮਾਹੌਲ ਨੂੰ, ਠੀਕ ਹੈ ਜੀ।
ਸਿਕਿਉਰ ਹੋਣਾ ਤਾਂ
ਜੇ ਅਸੀਂ ਸਿਕਿਉਰ ਕਰਕੇ ਹੀ ਪਾਸ ਹੋਈਆਂ ਜੀ ਸਾਈਟਸ ਜੀ, ਉਹ ਕੋਈ ਅਲਾਊਡ ਨਹੀਂ ਹੈ ਜੀ। ਹਾਂ, ਉਹਦੇ ਜੇ ਤੁਹਾਨੂੰ ਕੋਈ ਪਤਾ, ਸਾਨੂੰ ਉਹਦੀ ਕੰਪਲੇਂਟ ਦੇ ਦਿਓ, ਅਸੀਂ ਚੈੱਕ ਕਰਾ ਲਾਂਗੇ।
ਸਰ, ਹੈਬੋਵਾਲ ਦੁਕਾਨਾਂ ਕਾਫੀ ਖੁੱਲੀਆਂ ਹੋਈਆਂ ਇਲੀਗਲ ਤੋਂ।
ਤੁਸੀਂ ਜੀ ਕੰਪਲੇਂਟ ਦੇ ਦਿਓ, ਤੁਸੀਂ ਕੰਪਲੇਂਟ ਦਿੱਤੀ ਹੈ ਤੇ ਫਿਰ ਹੀ ਨਾ ਤੁਸੀਂ ਕੰਪਲੇਂਟ ਦੇ ਦਿਓ ਜੀ।
ਸਰ, ਅਸੀਂ ਪਾਰਟੀ ਥੋੜੀ ਬਣਾਂਗੇ ਸਰ। ਸਰ, ਅਸੀਂ ਪਾਰਟੀ ਨਹੀਂ ਬਣਾਂਗੇ, ਅਸੀਂ ਤੁਹਾਨੂੰ ਬਹੁਤ ਅਵੇਅਰ ਕਰ ਸਕਦੇ।
ਤੁਸੀਂ ਜੀ ਕੰਪਲੇਂਟ ਸਾਨੂੰ ਕੰਪਲੇਂਟ ਦਊਗਾ, ਅਸੀਂ ਚੈੱਕ ਕਰਾ ਲਾਂਗੇ। ਅਤੇ ਅਸੀਂ ਵੈਸੇ ਵੀ ਹੁਣ ਤੁਸੀਂ ਇਹ ਮੈਟਰ ਧਿਆਨ 'ਚ ਅੱਜ ਲੈ ਕੇ ਆਏ ਹੋ ਅਤੇ ਅਸੀਂ ਕੰਸਰਨਡ ਅਫਸਰਸ ਨੂੰ ਅਸੀਂ ਕਨਵੇ ਕਰਦੇ ਨੇ, ਉਹ ਚੈੱਕ ਕਰਾ ਲੈਂਦੇ।